Punjab ਦੇ ਅੰਦਰ ਜੋ ਲੋਭ, ਲਾਲਚ, ਡਰਾ ਧਮਕਾ ਕੇ ਧਰਮ ਪਰਿਵਰਤਨ ਦਾ ਕੰਮ ਕੀਤਾ ਜਾ ਰਿਹਾ ਹੈ, ਇਹ ਆਪਣੇ ਆਪ ਨੂੰ ਜਿਹੜੇ ਕ੍ਰਿਸਚੀਅਨ ਮਿਸ਼ਨਰੀ ਦੱਸਦੇ ਨੇ, ਇਸ ਦੀ ਇਜਾਜ਼ਤ ਕ੍ਰਿਸਚੀਅਨ ਧਰਮ ਵੀ ਨਹੀਂ ਦਿੰਦਾ। ਕ੍ਰਿਸਚੀਅਨ ਧਰਮ ਵੀ ਇਸ ਗੱਲ ਦੀ ਇਜਾਜ਼ਤ ਨਹੀਂ ਦਿੰਦਾ ਕਿ ਕਿਸੇ ਨੂੰ ਡਰਾ ਕੇ, ਧਮਕਾ ਕੇ, ਲੋਭ ਔਰ ਲਾਲਚ ਨਾਲ ਧਰਮ ਬਦਲਿਆ ਜਾਵੇ। ਲੇਕਿਨ ਅੰਕੁਰ ਨਰੂਲਾ, ਬਰਜਿੰਦਰ ਸਿੰਘ ਇਹ ਜਿਹੜਾ ਪਾਪ ਕਰ ਰਹੇ ਨੇ, ਔਰ ਮੈਨੂੰ ਦੁੱਖ ਔਰ ਅਫਸੋਸ ਇਸ ਗੱਲ ਦਾ ਹੈ ਕਿ ਜਿਸ ਧਰਤੀ ਦੇ ਉੱਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਇੰਨੀ ਵੱਡੀ ਸ਼ਹਾਦਤ ਦਿੱਤੀ ਹੋਵੇ ਧਰਮ ਦੀ ਆਜ਼ਾਦੀ ਵਾਸਤੇ, ਜਬਰਨ ਧਰਮ ਪਰਿਵਰਤਨ ਦੇ ਖਿਲਾਫ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸ਼ਮਸ਼ੀਰ ਚੁੱਕ ਕੇ ਲੜਾਈ ਲੜੀ ਹੋਵੇ, ਅੱਜ ਉਹੀ ਧਰਮ ਦੇ ਖਿਲਾਫ ਲੜਨ ਵਾਲੇ ਲੋਕ ਜਿਹੜੇ ਜਬਰਨ ਧਰਮ ਦੀ ਲੜਾਈ ਨੂੰ ਲੜ ਰਹੇ ਨੇ, ਉਹਨਾਂ ਨਿਹੰਗ ਸਿੰਘਾਂ ਨੂੰ ਅੱਜ ਦੇ ਹੁਕਮਰਾਨ ਜੇਲ੍ਹਾਂ 'ਚ ਬੰਦ ਕਰ ਰਹੇ ਨੇ। ਗੁਰੂ ਗੋਬਿੰਦ ਸਿੰਘ ਜੀ ਦੇ ਉਹਨਾਂ ਬੱਚਿਆਂ ਨੂੰ ਜਿਹੜੇ ਜਬਰਨ ਧਰਮ ਪਰਿਵਰਤਨ ਦੇ ਖਿਲਾਫ ਲੜ ਰਹੇ ਨੇ, ਉਹਨਾਂ ਨੂੰ ਜੇਲ੍ਹਾਂ 'ਚ ਬੰਦ ਕਰਨ ਦਾ ਕੰਮ ਕਰ ਰਹੇ ਨੇ ਭਗਵੰਤ ਮਾਨ। ਬੜੇ ਸ਼ਰਮ ਦੀ ਗੱਲ ਆ। ਮੈਂ ਭਗਵੰਤ ਮਾਨ ਜੀ ਨੂੰ ਇਹ ਕਹਿਣਾ ਚਾਹੁੰਦਾ, ਮਾਨ ਸਾਹਿਬ, ਇਹ ਬਹੁਤ ਵੱਡਾ ਪਾਪ ਤੁਸੀਂ ਕਰ ਰਹੇ ਜੇ। ਅਸੀਂ ਇਕਜੁੱਟ ਹਾਂ ਉਹਨਾਂ ਦੇ ਨਾਲ। ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਅਪੀਲ ਕਰਦਾ, ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਨੂੰ ਵੀ ਅਪੀਲ ਕਰਦਾ ਕਿ ਤੁਹਾਨੂੰ ਇਹਨਾਂ ਨੂੰ, ਨਿਹੰਗ ਸਿੰਘਾਂ ਨੂੰ ਇਨਾਮ ਦੇਣਾ ਚਾਹੀਦਾ ਹੈ ਜਿਨ੍ਹਾਂ ਨੇ ਧਰਮ ਦੀ ਰਾਖੀ ਦੀ ਲੜਾਈ ਲੜੀ ਆ। ਕ੍ਰਿਸਚੀਅਨ ਧਰਮ ਵੀ ਇਸ ਗੱਲ ਦੀ ਇਜਾਜ਼ਤ ਨਹੀਂ ਦਿੰਦਾ ਕਿ ਤੁਸੀਂ ਕਿਸੇ ਦਾ ਧਰਮ ਇਸ ਤਰੀਕੇ ਨਾਲ ਬਦਲੋ। ਔਰ ਜੋ Punjab ਦੀ ਸਰਕਾਰ ਔਰ Punjab ਪੁਲਿਸ ਕਰ ਰਹੀ ਆ, ਇਹ ਧੱਕਾ ਹੈ। ਇਹ ਜਬਰਨ ਧਰਮ ਨੂੰ ਬਦਲਣ ਵਾਲੇ ਲੋਕਾਂ ਦਾ ਸਾਥ ਦੇਣ ਦਾ ਕੰਮ ਆ। ਇਹ ਅੰਕਿਤ ਨਰੂਲਾ ਵਰਗੇ ਲੋਕਾਂ ਦਾ, ਬਰਜਿੰਦਰ ਸਿੰਘ ਵਰਗੇ ਲੋਕਾਂ ਦਾ, ਜਿਹੜੇ ਧਰਮ ਬਦਲਨੇ ਉਹਨਾਂ ਦਾ ਸਾਥ ਦੇਣ ਦਾ ਕੰਮ ਜਿਹੜਾ ਕਿ ਭਗਵੰਤ ਮਾਨ ਦੀ ਸਰਕਾਰ ਕਰ ਰਹੀ ਆ, ਇਹ ਬਹੁਤ ਵੱਡਾ ਪਾਪ ਆ। ਇਸ ਦਾ ਅਸੀਂ ਡਟ ਕੇ ਵਿਰੋਧ ਕਰਦੇ ਹਾਂ। ਜਥੇਦਾਰ ਅਕਾਲ ਤਖਤ ਸਾਹਿਬ ਨੇ ਜੋ ਇਹ ਬਿਆਨ ਔਰ ਸੰਦੇਸ਼ ਦਿੱਤਾ ਹੈ, ਅਸੀਂ ਡਟ ਕੇ ਉਹਨਾਂ ਦੇ ਨਾਲ ਖੜੇ ਹਾਂ। Punjab ਦੇ ਅੰਦਰ ਜੋ ਲੋਭ, ਲਾਲਚ, ਡਰਾ ਧਮਕਾ ਕੇ ਧਰਮ ਪਰਿਵਰਤਨ ਦਾ ਕੰਮ ਕੀਤਾ ਜਾ ਰਿਹਾ ਹੈ, ਇਹ ਆਪਣੇ ਆਪ ਨੂੰ ਜਿਹੜੇ ਕ੍ਰਿਸਚੀਅਨ ਮਿਸ਼ਨਰੀ ਦੱਸਦੇ ਨੇ, ਇਸ ਦੀ ਇਜਾਜ਼ਤ ਕ੍ਰਿਸਚੀਅਨ ਧਰਮ ਵੀ ਨਹੀਂ ਦਿੰਦਾ। ਕ੍ਰਿਸਚੀਅਨ ਧਰਮ ਵੀ ਇਸ ਗੱਲ ਦੀ ਇਜਾਜ਼ਤ ਨਹੀਂ ਦਿੰਦਾ ਕਿ ਕਿਸੇ ਨੂੰ ਡਰਾ ਕੇ, ਧਮਕਾ ਕੇ, ਲੋਭ ਔਰ ਲਾਲਚ ਨਾਲ ਧਰਮ ਬਦਲਿਆ ਜਾਵੇ। ਲੇਕਿਨ ਅੰਕੁਰ ਨਰੂਲਾ, ਬਰਜਿੰਦਰ ਸਿੰਘ ਇਹ ਜਿਹੜਾ ਪਾਪ ਕਰ ਰਹੇ ਨੇ, ਔਰ ਮੈਨੂੰ ਦੁੱਖ ਔਰ ਅਫਸੋਸ ਇਸ ਗੱਲ ਦਾ ਹੈ ਕਿ ਜਿਸ ਧਰਤੀ ਦੇ ਉੱਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਇੰਨੀ ਵੱਡੀ ਸ਼ਹਾਦਤ ਦਿੱਤੀ ਹੋਵੇ ਧਰਮ ਦੀ ਆਜ਼ਾਦੀ ਵਾਸਤੇ, ਜਬਰਨ ਧਰਮ ਪਰਿਵਰਤਨ ਦੇ ਖਿਲਾਫ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸ਼ਮਸ਼ੀਰ ਚੁੱਕ ਕੇ ਲੜਾਈ ਲੜੀ ਹੋਵੇ, ਅੱਜ ਉਹੀ ਧਰਮ ਦੇ ਖਿਲਾਫ ਲੜਨ ਵਾਲੇ ਲੋਕ ਜਿਹੜੇ ਜਬਰਨ ਧਰਮ ਦੀ ਲੜਾਈ ਨੂੰ ਲੜ ਰਹੇ ਨੇ, ਉਹਨਾਂ ਨਿਹੰਗ ਸਿੰਘਾਂ ਨੂੰ ਅੱਜ ਦੇ ਹੁਕਮਰਾਨ ਜੇਲ੍ਹਾਂ 'ਚ ਬੰਦ ਕਰ ਰਹੇ ਨੇ। ਗੁਰੂ ਗੋਬਿੰਦ ਸਿੰਘ ਜੀ ਦੇ ਉਹਨਾਂ ਬੱਚਿਆਂ ਨੂੰ ਜਿਹੜੇ ਜਬਰਨ ਧਰਮ ਪਰਿਵਰਤਨ ਦੇ ਖਿਲਾਫ ਲੜ ਰਹੇ ਨੇ, ਉਹਨਾਂ ਨੂੰ ਜੇਲ੍ਹਾਂ 'ਚ ਬੰਦ ਕਰਨ ਦਾ ਕੰਮ ਕਰ ਰਹੇ ਨੇ ਭਗਵੰਤ ਮਾਨ। ਬੜੇ ਸ਼ਰਮ ਦੀ ਗੱਲ ਆ। ਮੈਂ ਭਗਵੰਤ ਮਾਨ ਜੀ ਨੂੰ ਇਹ ਕਹਿਣਾ ਚਾਹੁੰਦਾ, ਮਾਨ ਸਾਹਿਬ, ਇਹ ਬਹੁਤ ਵੱਡਾ ਪਾਪ ਤੁਸੀਂ ਕਰ ਰਹੇ ਜੇ। ਅਸੀਂ ਇਕਜੁੱਟ ਹਾਂ ਉਹਨਾਂ ਦੇ ਨਾਲ। ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਅਪੀਲ ਕਰਦਾ, ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਨੂੰ ਵੀ ਅਪੀਲ ਕਰਦਾ ਕਿ ਤੁਹਾਨੂੰ ਇਹਨਾਂ ਨੂੰ, ਨਿਹੰਗ ਸਿੰਘਾਂ ਨੂੰ ਇਨਾਮ ਦੇਣਾ ਚਾਹੀਦਾ ਹੈ ਜਿਨ੍ਹਾਂ ਨੇ ਧਰਮ ਦੀ ਰਾਖੀ ਦੀ ਲੜਾਈ ਲੜੀ ਆ।
ਕ੍ਰਿਸਚੀਅਨ ਧਰਮ ਵੀ ਇਸ ਗੱਲ ਦੀ ਇਜਾਜ਼ਤ ਨਹੀਂ ਦਿੰਦਾ ਕਿ ਤੁਸੀਂ ਕਿਸੇ ਦਾ ਧਰਮ ਇਸ ਤਰੀਕੇ ਨਾਲ ਬਦਲੋ। ਔਰ ਜੋ Punjab ਦੀ ਸਰਕਾਰ ਔਰ Punjab ਪੁਲਿਸ ਕਰ ਰਹੀ ਆ, ਇਹ ਧੱਕਾ ਹੈ। ਇਹ ਜਬਰਨ ਧਰਮ ਨੂੰ ਬਦਲਣ ਵਾਲੇ ਲੋਕਾਂ ਦਾ ਸਾਥ ਦੇਣ ਦਾ ਕੰਮ ਆ। ਇਹ ਅੰਕਿਤ ਨਰੂਲਾ ਵਰਗੇ ਲੋਕਾਂ ਦਾ, ਬਰਜਿੰਦਰ ਸਿੰਘ ਵਰਗੇ ਲੋਕਾਂ ਦਾ, ਜਿਹੜੇ ਧਰਮ ਬਦਲਨੇ ਉਹਨਾਂ ਦਾ ਸਾਥ ਦੇਣ ਦਾ ਕੰਮ ਜਿਹੜਾ ਕਿ ਭਗਵੰਤ ਮਾਨ ਦੀ ਸਰਕਾਰ ਕਰ ਰਹੀ ਆ, ਇਹ ਬਹੁਤ ਵੱਡਾ ਪਾਪ ਆ। ਇਸ ਦਾ ਅਸੀਂ ਡਟ ਕੇ ਵਿਰੋਧ ਕਰਦੇ ਹਾਂ। ਜਥੇਦਾਰ ਅਕਾਲ ਤਖਤ ਸਾਹਿਬ ਨੇ ਜੋ ਇਹ ਬਿਆਨ ਔਰ ਸੰਦੇਸ਼ ਦਿੱਤਾ ਹੈ, ਅਸੀਂ ਡਟ ਕੇ ਉਹਨਾਂ ਦੇ ਨਾਲ ਖੜੇ ਹਾਂ।